ਮਲੇਰਕੋਟਲਾ ਦੀ ਜੇਕਰ ਗੱਲ ਕਰੀਏ ਤਾਂ ਮਲੇਰਕੋਟਲਾ, ਲੁਧਿਆਣਾ ਤੇ ਸੰਗਰੂਰ ਪਟਿਆਲਾ ਮੁੱਖ ਮਾਰਗ ਤੇ ਇੱਕ ਰਾਤ ਕਹਿ ਸਕਦੇ ਹਾਂ ਜਾਂ ਸਵੇਰੇ 1 ਵਜੇ ਐਡਾ ਭਿਆਨਕ ਸੜਕੀ ਹਾਦਸਾ ਹੋਇਆ ਕਿ ਇਲਾਕੇ ਦੀ ਬਿਜਲੀ ਜਿਹੜੀ ਹੈਗੀ ਹੈ ਗੁੱਲ ਕਰ ਦਿੱਤੀ ਹੈ। ਐਡਾ ਭਿਆਨਕ ਹਾਦਸਾ ਕਿ ਦੋ ਮੋਟੇ ਜਿਹੜੇ ਨੇ ਸਫੈਦੇ, ਜੋ ਤੰਦਰੁਸਤੀ ਹਰੇ ਭਰੇ ਸੀ, ਜਿਨ੍ਹਾਂ ਨੂੰ ਆਸਾਨੀ ਨਾਲ ਨਹੀਂ ਪੁੱਟਿਆ ਜਾ ਸਕਦਾ ਸੀ, ਉਹਨਾਂ ਨੂੰ ਟਰੱਕ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਪੱਟ ਕੇ ਪਰਾਂ ਮਾਰੇ, ਤੋੜ ਕੇ ਪਰਾਂ ਮਾਰੇ। ਇੰਨਾ ਹੀ ਨਹੀਂ, ਬਿਜਲੀ ਦੇ ਖੰਭੇ ਚੂਰ-ਚੂਰ ਕਰ ਦਿੱਤੇ, ਟਰਾਂਸਫਾਰਮ ਚੂਰ-ਚੂਰ ਕਰ ਦਿੱਤੇ। ਤੇ ਜੇਕਰ ਤਸਵੀਰਾਂ ਦੀ ਗੱਲ ਕਰਾਂ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਹਾਲਾਂਕਿ ਟਰੱਕ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਪਰ ਟਰੱਕ ਡਰਾਈਵਰ ਦੇ ਕਹਿੰਦੇ ਨੇ ਕਿ ਥੋੜੀ ਜਿਹੀ ਸੱਟ ਲੱਗੀ ਆ, ਨੀਂਦ ਦੇ ਵਿੱਚ ਸੀ ਜਾਂ ਫਿਰ ਕੋਈ ਨਸ਼ਾ ਕੀਤਾ ਹੋਇਆ ਸੀ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਦੱਸ ਦਈਏ ਕਿ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੇਕਰ ਦਿਨ ਦਾ ਸਮਾਂ ਹੁੰਦਾ, ਕਿਉਂਕਿ ਚਹਿਲ ਪਹਿਲ ਵਾਲਾ ਮਲੇਰਕੋਟਲੇ ਦਾ ਇਲਾਕਾ ਆ ਤੇ ਇਸ ਥਾਂ ਤੇ ਦੁਕਾਨਦਾਰ ਜਿਹੜਾ ਹੈਗਾ ਅਕਸਰ ਆਪਣੀਆਂ ਦੁਕਾਨਾਂ ਅੱਗੇ ਬੈਠਦੇ ਨੇ। ਤੇ ਦੱਸ ਦਈਏ ਕਿ ਇਹ ਗੱਡੀ ਹੈ ਜੋ ਗੱਡੀ ਇੰਨੀ ਤੇਜ਼ ਰਫ਼ਤਾਰ ਲੁਧਿਆਣਾ ਸਾਈਡ ਤੋਂ ਆ ਰਹੀ ਸੀ, ਜਿਸ ਨੇ ਕਿ ਬਿਜਲੀ ਦੇ ਖੰਭੇ, ਟਰਾਂਸਫਾਰਮ ਅਤੇ ਮੋਟੇ-ਮੋਟੇ ਸਫੈਦੇ ਤੇ ਹੋਰ ਦਰਖਤਾਂ ਨੂੰ ਜੜ੍ਹਾਂ ਤੋਂ ਪੁੱਟ ਕੇ ਪਰਾਂ ਮਾਰਿਆ। ਔਰ ਗਨੀਮਤ ਇਹ ਰਹੀ ਕਿ ਰਾਤ ਦਾ ਤੜਕੇ ਦਾ 1 ਵਜੇ ਦਾ ਸਮਾਂ ਸੀ। ਜੇਕਰ ਸਮਾਂ ਕਿਤੇ ਨਾ ਕਿਤੇ ਸਵੇਰ ਦਾ ਹੁੰਦਾ, ਤੜਕਸਾਰ ਦਾ ਹੁੰਦਾ ਤਾਂ ਹਾਦਸਾ ਹੋਰ ਵੱਡਾ ਹੋਣਾ ਸੀ। ਹਾਲਾਂਕਿ ਡਰਾਈਵਰ ਸਾਈਡ ਨੂੰ ਕੁਝ ਨਹੀਂ ਹੋਇਆ। ਦੇਖ ਸਕਦੇ ਹੋ ਕਿ ਡਰਾਈਵਰ ਨੂੰ ਆਸਾਨੀ ਨਾਲ ਸਥਾਨਕ ਲੋਕਾਂ ਨੇ ਕੱਢਿਆ ਅਤੇ ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ। ਹਾਲਾਂਕਿ ਖਰੋਚ ਲੱਗੀ ਸੀ ਤੇ ਭਿਆਨਕ ਹਾਦਸਾ ਸੀ, ਭਿਆਨਕ ਹਾਦਸਾ ਸੀ, ਖਰੋਚ ਲੱਗੀ ਡਰਾਈਵਰ ਦੇ। ਤੇ ਟਰਾਂਸਫਾਰਮ ਦਿਖਾ ਰਿਹਾ ਕਿ ਜਿਨ੍ਹਾਂ ਨੂੰ ਚਕਨਾਚੂਰ ਕਰ ਦਿੱਤਾ ਗਿਆ। ਦੇਖ ਸਕਦੇ ਹੋ ਕਿ ਕਨੈਕਟਰ ਸਾਈਡ ਗੱਡੀ ਦੀ ਬਿਲਕੁਲ ਹੀ ਡੈਮੇਜ ਹੋ ਚੁੱਕੀ ਹੈ। ਤੇ ਆਹ ਪਿਆ ਉਹ ਟਰਾਂਸਫਾਰਮ, ਜਿਹੜਾ ਟਰਾਂਸਫਾਰਮ ਇਹ ਟਰੱਕ ਨਾਲ ਕਾਫੀ ਦੂਰ ਤੋਂ ਘੜੀਸ ਕੇ ਲੱਗਿਆ। ਆਹ ਮੋਟੇ-ਮੋਟੇ ਖੰਭੇ ਨੇ ਜਿਹੜੇ ਜੜ੍ਹਾਂ ਤੋਂ ਪੱਟ ਕੇ ਟਰੱਕ ਜਿਹੜਾ ਆਪਣੇ ਨਾਲ ਲੈ ਗਿਆ। ਅਤੇ ਇਹ ਸਫੈਦੇ ਨੇ ਜਿਹੜੇ ਉੱਪਰ ਤੁਹਾਨੂੰ ਦਿਖਾ ਦਿਆਂ, ਉੱਪਰ ਸਫੈਦੇ ਗੱਡੀ ਦੇ ਵਿੱਚ ਪਏ ਨੇ। ਹਾਲਾਂਕਿ ਗੱਡੀ ਅਨਲੋਡ ਸੀ, ਗੱਡੀ ਖਾਲੀ ਸੀ, ਜਿਸ ਕਰਕੇ ਹੋਰ ਭਾਰੀ ਨੁਕਸਾਨ ਹੋ ਸਕਦਾ ਸੀ। ਆਹ ਦੇਖ ਸਕਦੇ ਹੋ ਸਫੈਦੇ ਜਿਹੜੇ ਨੇ ਮੋਟੇ-ਮੋਟੇ, ਉਹ ਸਾਰੇ ਸਫੈਦਿਆਂ ਨੂੰ ਇਹ ਟਰੱਕ ਧੂ ਕੇ ਜਿਹੜਾ ਆਪਣੇ ਨਾਲ ਲੈ ਗਿਆ। ਤੇ ਆਹ ਬਿਜਲੀ ਦੇ ਖੰਭੇ ਅਤੇ ਟਰਾਂਸਫਾਰਮ ਜਿਹੜੀਆਂ ਤਾਰਾਂ, ਟਰਾਂਸਫਾਰਮ ਸਭ ਕੁਝ ਡੈਮੇਜ ਕਰ ਦਿੱਤਾ ਗਿਆ। ਔਰ ਵੱਡੀ ਗੱਲ ਇਹ ਆ ਕਿ ਸਵੇਰੇ 1 ਵਜੇ ਤੋਂ ਹੀ ਬਿਜਲੀ ਸਪਲਾਈ ਜਿਹੜੀ ਹੈਗੀ ਆ ਉਹ ਠੱਪ ਹੋਈ ਆ, ਬਿਜਲੀ ਸਪਲਾਈ ਠੱਪ ਹੋਈ ਹੋਈ ਆ। ਤੇ ਸਾਡੇ ਨਾਲ ਕੁਰੈਸ਼ੀ ਸਾਹਿਬ ਨੇ। ਕੁਰੈਸ਼ੀ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਕੁ ਵੱਡਾ ਭਿਆਨਕ ਹਾਦਸਾ ਸੀ?
ਇਹ ਬਹੁਤ ਬੜਾ ਭਿਆਨਕ ਹਾਦਸਾ ਹੈ ਜੀ। ਲਾਈਫ ਦੇ ਵਿੱਚ ਐਸਾ ਹਾਦਸਾ ਨਹੀਂ ਦੇਖਿਆ ਜਿਹਨੇ ਕੋਈ ਟਰਾਂਸਫਾਰਮਰ, ਕੋਈ ਦਰਖਤ, ਕੋਈ ਦੁਕਾਨਾਂ ਛੱਡੀਆਂ ਹੀ ਨਹੀਂ ਹੈਗੀਆਂ, ਤਬਾਹੀ ਮਚਾਉਂਦਾ ਚਲਾ ਗਿਆ। ਅਗਰ ਇਹ ਨਾ ਰੁਕਦਾ, ਅੱਗੇ ਕਿੱਥੇ ਤੱਕ ਜਾਂਦਾ, ਇਹ ਤਬਾਹੀ ਮਾਰਦਾ ਚਲਾ ਗਿਆ। ਟਰਾਂਸਫਾਰਮਰ ਦਾ ਬਿਲਕੁਲ ਚੂਰਾ ਕਰਤਾ। ਇਹ ਪਤਾ ਹੀ ਨਹੀਂ ਲੱਗਦਾ ਕਿ ਟਰਾਂਸਫਾਰਮਰ ਹੈ ਜਾਂ ਕੋਈ ਪਲਾਸਟਿਕ ਦਾ ਖਿਡੌਣਾ ਹੈ। ਇੰਨਾ ਇਹ ਦਰਖਤ ਦਾ ਦੱਸਿਆ ਜਾਵੇ ਕਿ ਅਗਰ ਚਾਰ ਬੰਦੇ ਜੱਫੀ ਪਾਉਣ, ਇੰਨਾ ਮੋਟਾ ਸਫੈਦਾ ਹੈ ਕਿ ਤੁਸੀਂ ਪਕੜ ਨਹੀਂ ਸਕਦੇ ਇੱਕ ਦੂਸਰੇ ਦਾ ਹੱਥ।
ਜਿਹੜੇ ਦਰਖਤ ਨੇ,
ਤਿੰਨ ਚਾਰ ਸਫੈਦੇ ਇਸ ਤਰ੍ਹਾਂ ਥੇ ਕਿ ਉਹ ਬਿਲਕੁਲ ਜੜ੍ਹਾਂ 'ਚੋਂ ਕੱਢ ਕੇ ਲੈ ਗਿਆ।
ਲੱਗਦਾ ਕਿ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਕਿਤੇ,
ਬਹੁਤ ਬੜਾ ਨੁਕਸਾਨ ਹੋ ਸਕਦਾ ਥਾ। ਇਹ ਦਿਨ ਕਰਕੇ, ਅਗਰ ਰਾਤ ਥੀ, ਅਗਰ ਦਿਨ ਹੁੰਦਾ ਤਾਂ ਬਹੁਤ ਬੜਾ ਨੁਕਸਾਨ ਹੋ ਜਾਂਦਾ।
ਇਨਸਾਨੀ ਜਾਨਾਂ ਜਾਂਦੀਆਂ।
ਇਨਸਾਨੀ ਜਾਨਾਂ ਦੀ ਬਚਤ ਨਹੀਂ ਹੋ ਸਕਦੀ ਸੀ। ਇਹ ਰੱਬ ਦੀ ਤਰਫ ਤੋਂ ਹੀ ਕੋਈ ਐਸਾ ਕਰਿਸ਼ਮਾ ਹੋਇਆ ਕਿ ਰਾਤ ਹੋਇਆ, ਅਗਰ ਦਿਨ ਹੁੰਦਾ ਤਾਂ ਬਹੁਤ ਨੁਕਸਾਨ ਹੋ ਜਾਂਦਾ।
ਬਿਲਕੁਲ ਜੀ, ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਦਿਨ ਹੁੰਦਾ ਤਾਂ ਨੁਕਸਾਨ ਵੱਡਾ ਹੋਣਾ ਸੀ, ਇਨਸਾਨੀ ਜਾਨਾਂ ਚਲੀਆਂ ਜਾਣੀਆਂ ਸਨ। ਤਾਂ ਪਰ ਗਨੀਮਤ ਇਹ ਰਹੀ ਕਿ ਨੁਕਸਾਨ ਤਾਂ ਹੋ ਗਿਆ, ਪਰ ਪਾਵਰਕਾਮ ਦਾ ਭਾਰੀ ਨੁਕਸਾਨ ਹੋਇਆ ਤੇ ਦਰਖਤ ਜਿਹੜੇ ਬਹੁਤ ਸਾਲਾਂ ਪੁਰਾਣੇ ਸਫੈਦੇ ਸੀ ਉਹਨਾਂ ਨੂੰ ਚਕਨਾਚੂਰ ਕਰ ਦਿੱਤਾ, ਉਹਨਾਂ ਨੂੰ ਜੜ੍ਹਾਂ ਤੋਂ ਪੁੱਟ ਦਿੱਤਾ। ਤਾਂ ਫਿਰ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਖਿਰਕਾਰ ਬਿਲਕੁਲ ਸਪੀਡ ਜਿਹੜੀ ਹੈਗੀ ਹੈ ਇਸ ਦੀ ਕਿੰਨੀ ਹੋਏਗੀ, ਸਪੀਡ ਬਹੁਤ ਜ਼ਿਆਦਾ ਹੋਏਗੀ, ਜਿਸ ਕਰਕੇ ਇਹ ਸਭ ਕੁਝ ਹੋਇਆ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਲੁਧਿਆਣਾ ਅਤੇ ਸੰਗਰੂਰ ਪਟਿਆਲਾ ਮੁੱਖ ਮਾਰਗ ਹੈ ਤੇ ਲੁਧਿਆਣਾ ਸਾਈਡ ਤੋਂ ਇਹ ਟਰੱਕ ਆ ਰਿਹਾ ਸੀ ਤੇ ਆ ਕੇ ਜਿਸਨੇ ਤਬਾਹੀ ਮਚਾਈ ਆ। ਤਬਾਹੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਮਚੀ ਨਜ਼ਰ ਆਈ ਆ। ਜੇ ਪਾਵਰਕਾਮ ਦੀ ਗੱਲ ਕਰੀਏ ਤਾਂ ਪਾਵਰਕਾਮ ਲਗਾਤਾਰ ਸਪਲਾਈ ਬਹਾਲ ਕਰਨ ਦੀ ਕੋਸ਼ਿਸ਼ ਕਰ ਰਿਹਾ। PSPCL Powercom ਜਿਹੜਾ ਬਿਜਲੀ ਵਿਭਾਗ ਆ, ਉਹ ਇਸ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਫਿਰ ਵੀ ਭਾਰੀ ਨੁਕਸਾਨ ਆ। ਤੇ ਦੇਖ ਸਕਦੇ ਹੋ ਕਿ ਹਾਈਡ੍ਰੋਲਿਕ ਮਸ਼ੀਨ ਜਿਹੜੀ ਆ ਉਹ ਮੰਗਾਈ ਗਈ ਆ ਤਾਂ ਜੋ ਕਿਤੇ ਨਾ ਕਿਤੇ ਟਰੱਕ ਨੂੰ ਸਾਈਡ ਤੇ ਕੀਤਾ ਜਾਵੇ ਅਤੇ ਸਫੈਦਿਆਂ ਨੂੰ ਚੁੱਕਿਆ ਜਾਵੇ। ਅਤੇ ਕਾਫੀ ਨੁਕਸਾਨ ਹੈ ਤੇ ਬਚਤ ਰਹੀ ਆ ਇਨਸਾਨੀ ਜਾਨਾਂ ਦੀ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।